ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆ ਜੀ 20 ਅਪ੍ਰੈਲ 2024, ਦਿਨ ਸ਼ਨੀਵਾਰ। ਕੱਲ੍ਹ ਮੈਂ ਸੌਂ ਗਿਆ ਤਾਂ ਛੇਤੀ, ਦਿਨੇ ਮੇਰਾ ਟਾਈਮ ਨਹੀਂ ਲੱਗਿਆ। ਕੱਲ੍ਹ ਪ੍ਰੈਕਟੀਕਲ ਤਾਂ ਜੋ ਪਰਸੋਂ ਮਿਸ ਆਊਟ ਹੋ ਗਿਆ ਤਾਂ, ਤੇ ਸ਼ਾਮੀ ਫਿਰ ਮੈਂ ਆਇਆ ਘਰੇ ਤੇ ਟਾਈਮ ਨਹੀਂ ਲੱਗਿਆ ਕਿ ਕੱਲ੍ਹ ਬਾਰਿਸ਼ ਦਾ ਮੌਸਮ ਜਿਹਾ ਵੀ ਤਾਂ, ਮੌਸਮ ਵੈਸੇ ਠੀਕ ਤਾਂ ਪਰ ਫਸਲਾਂ। ਸ਼ਾਮ ਨੂੰ ਫਿਰ ਮੈਂ ਸੌਂ ਗਿਆ ਤਾਂ ਰਾਤ ਨੂੰ ਆ ਕੇ ਤਾਂ ਮੈਂ ਬਣਾਈ ਨਹੀਂ ਵੀਡੀਓ। ਅੱਜ ਆਪਾਂ ਕਹਿੰਦੇ ਆ ਨਾ ਕਿ ਬੰਦੇ ਨਾਲ ਕੁਝ ਹੁੰਦਾ ਹੈ, ਮਤਲਬ ਕੁਝ ਬੁਰਾ ਇਨਸੀਡੈਂਟ ਹੁੰਦਾ ਹੈ ਜਾਂ ਕਹਿ ਲਓ ਕਿਸੇ ਕੁਝ ਹੋ ਜਾਂਦਾ, ਮਤਲਬ ਜੋ ਉਹਨੂੰ ਚੰਗਾ ਫੀਲ ਨਹੀਂ ਕਰ ਰਿਹਾ ਹੁੰਦਾ, ਉਹ ਮਤਲਬ ਡਿਪਰੈਸਡ ਹੋ ਜਾਂਦਾ ਰਹਿੰਦਾ। ਤਾਂ ਆਪਾਂ ਉਹਨੂੰ ਕਹਿੰਦੇ ਨਹੀਂ ਵੀ ਰੁਝੇਵੇਂ ਲੱਭ, ਬਿਜ਼ੀ ਹੋ ਜਾ ਕੰਮ ਕਾਰ 'ਚ, ਕੰਮ 'ਚ ਬਿਜ਼ੀ ਹੋ ਜਾ, ਮਨ ਲੱਗੂਗਾ, ਡਿਸਟਰੈਕਸ਼ਨ ਮਤਲਬ ਕੁਛ ਵੀ ਕਰ ਲੈ, ਡਿਸਟਰੈਕਸ਼ਨ ਕਹਿ ਦਿੰਦੇ ਆਪਾਂ। ਤੇ ਠੀਕ ਹੈ ਉਹ ਗੱਲ, ਜਦੋਂ ਆਪਾਂ ਬੰਦਾ ਬਿਜ਼ੀ ਹੁੰਦਾ ਹੈ ਤਾਂ ਉਹਦਾ ਮਨ ਉੱਧਰ ਨਹੀਂ ਜਾਂਦਾ ਹੈਗਾ ਤੇ ਸੈੱਟ ਹੋ ਜਾਂਦਾ ਕੰਮ। ਤੇ ਉਹੀ ਮਤਲਬ ਬੰਦਾ ਸਾਰਾ ਦਿਨ ਬਿਜ਼ੀ ਆ ਤੇ ਸ਼ਾਮ ਨੂੰ ਥੱਕ ਗਿਆ ਬਿਜ਼ੀ ਰਹਿ ਕੇ, ਤੇ ਥੱਕ ਕੇ ਨੀਂਦ ਆ ਗਈ, ਟੁੱਟ ਕੇ ਸੌਂ ਗਿਆ, ਵੈਲ ਐਂਡ ਗੁੱਡ। ਪਰ ਇਹਦੇ ਨਾਲ ਉਹ ਪ੍ਰੋਬਲਮ ਸੌਰਟ ਆਊਟ ਨਹੀਂ ਹੁੰਦੀ ਹੈਗੀ ਜਿਹਦੀ ਵਜ੍ਹਾ ਨਾਲ ਉਹ ਸੈਡ ਆ ਰਿਹਾ। ਮਤਲਬ ਇਨ ਦਾ ਸੈਂਸ ਕਿ ਮੌਕੇ ਇੱਦਾਂ ਦੇ ਆਉਂਦੇ ਆ ਕਿ ਕੰਮ ਮੁੱਕਿਆ ਜਾਂ ਫ੍ਰੀ ਹੈ ਤਾਂ ਉਹਨੂੰ ਫੇਰ ਉਹੀ ਗੱਲਾਂ ਦਿਮਾਗ 'ਚ ਆ ਰਹੀਆਂ ਇੱਦਾਂ ਇੱਦਾਂ, ਤੇ ਉਹ ਫੇਰ ਪਰੇਸ਼ਾਨ ਹੋ ਰਿਹਾ ਉਹਨਾਂ ਗੱਲਾਂ ਤੋਂ। ਹੁੰਦਾ ਹੈ, ਇੱਦਾਂ ਹੁੰਦਾ ਹੈ ਕਿ ਬਿਜ਼ੀ, ਜਦੋਂ ਬਿਜ਼ੀ ਨਹੀਂ ਰਹਿੰਦਾ ਜਾਂ ਫ੍ਰੀ ਹੁੰਦਾ ਤਾਂ ਉਹਨੂੰ ਐਂ ਵੀ ਜਾਂ ਤਾਂ ਮੈਨੂੰ ਕੰਮ ਮਿਲ ਜੇ, ਕੰਮ ਮਿਲ ਜਾਵੇ, ਜਾਂ ਮੈਨੂੰ ਕੋਈ ਸਾਥ ਮਿਲ ਜਾਵੇ ਜਾਂ ਇੱਦਾਂ, ਪਰ ਉਹ ਗੱਲਾਂ ਨਾ ਦਿਮਾਗ 'ਚ ਆਵੇ, ਬਟ ਉਹ ਆਉਂਦੀਆਂ। ਤਾਂ ਇਹਦਾ ਹੱਲ ਤਾਂ ਇੱਦਾਂ ਹੀ ਆ, ਸਿੱਧਾ ਸਾਦੀ ਜਿਹੀ ਗੱਲ ਆ। ਜੇ ਆਪਣੇ ਨਾਲ ਕੁਛ ਹੁੰਦਾ ਆ ਤਾਂ ਉਹਨੂੰ ਕਲੀਅਰ ਕਰ ਲਓ, ਜੋ ਵੀ ਸਵਾਲ ਉੱਠਦੇ ਆ ਉਹਨਾਂ ਨੂੰ ਕਲੀਅਰ ਕਰੋ। ਹਾਂ, ਇੱਕ ਪੁਆਇੰਟ 'ਤੇ ਸਾਰੇ ਤਾਂ ਹੁੰਦੇ ਨਹੀਂ ਹੈਗੇ, ਮਤਲਬ ਨਾਲ ਦੀ ਨਾਲ ਹੀ ਸਹੀ ਲਿਖ ਕੇ ਪੇਪਰ 'ਤੇ ਆਪਣੀਆਂ ਫੀਲਿੰਗਸ ਐਕਸਪ੍ਰੈਸ ਕਰਕੇ, ਜੋ ਦਿਲ ਵਿੱਚੋਂ ਗੁਬਾਰ ਕੱਢ ਕੇ ਉਹਨੂੰ ਐਕਸਪ੍ਰੈਸ ਕਰ ਦਿਓ, ਉਹ ਚੀਜ਼ ਬੈਟਰ ਆ ਰਾਦਰ ਦੈਨ ਕਿ ਬਸ ਕੰਮ 'ਚ ਬਿਜੀ ਹੋ ਜਾਓ, ਪਰਵਾਹ ਨਹੀਂ ਜੀ, ਪਰਵਾਹ ਨਹੀਂ ਜੀ। ਫਿਰ ਉਹ ਬਾਅਦ 'ਚ ਤੰਗ ਕਰੂੰਗੀਆਂ ਚੀਜ਼ਾਂ, ਤੇ ਉਹ ਜਦੋਂ ਬੰਦਾ ਫ੍ਰੀ ਹੁੰਦਾ ਤਾਂ ਉਸ ਟਾਈਮ ਆ ਕੇ ਤੰਗ ਕਰਦੀਆਂ। ਤਾਂ ਜਾਂ ਤਾਂ ਪਹਿਲਾਂ ਹੀ ਔਖਾ ਪਾਰਟ ਮੁਕਾ ਲਓ, ਜੋ ਚੀਜ਼ਾਂ ਹੋਈਆਂ ਉਹਨਾਂ ਨੂੰ ਦੇਖ ਲਓ ਚੰਗੀ ਤਰ੍ਹਾਂ ਵੀ ਕੀ ਹੋਇਆ, ਕਿਵੇਂ ਹੋਇਆ, ਕਿੱਦਾਂ ਹੋਇਆ, ਕਿਉਂ ਹੋਇਆ, ਤੇ ਇਹਦੇ ਕੀ ਫਾਇਦੇ, ਕੀ ਨੁਕਸਾਨ, ਤੇ ਇਨ ਫਿਊਚਰ ਕੀ ਬਣਨਾ ਦਾ, ਕੀ ਨਹੀਂ ਬਣਨਾ ਦਾ, ਤਾਂ ਉਹ ਚੀਜ਼ ਬੈਟਰ। ਰੁਝੇਵੇਂ ਵਧੀਆ ਗੱਲ ਆ ਬਿਲਕੁਲ, ਬਟ ਮਤਲਬ ਰੁਝੇਵੇਂ ਕੰਮ ਤਾਂ ਕਰਨ ਨਾ, ਕਈ ਵਾਰ ਇੱਦਾਂ ਹੁੰਦਾ ਕਿ ਰੁਝੇਵੇਂ ਵੀ ਨਹੀਂ ਕਿਸੇ ਕਾਰੀ ਦੇ ਰਹਿੰਦੇ। ਉਹ ਤਾਂ ਨਸ਼ੇ ਦੀ ਤਰ੍ਹਾਂ ਹੋ ਗਿਆ, ਜਿੱਦਾਂ ਸ਼ਰਾਬੀ ਕਹਿੰਦਾ ਵੀ ਦੋ ਪੈਗ ਲਾਏ ਤੇ ਸੌਂ ਗਿਆ, ਵੀ ਸਭ ਕੁਝ ਭੁੱਲ ਭੁਲਾ ਕੇ। ਉਹ ਤਾਂ ਵਜ੍ਹਾ ਰਸਤਾ ਹੋ ਗਿਆ ਭੁੱਲਣੇ ਦਾ, ਬਟ ਉਹ ਮਾਈਂਡ 'ਚ ਤਾਂ ਉਹੀ ਹੈ ਨਾ, ਗੱਲਾਂ ਤਾਂ ਉੱਥੇ ਦੀਆਂ ਉੱਥੇ ਹੈ ਜਦ ਤੱਕ ਉਹ ਕਲੀਅਰ ਨਹੀਂ ਹੋ ਜਾਂਦੀਆਂ। ਮਤਲਬ ਫੇਸ ਕਰਨਾ ਪੈਣਾ ਰਿਐਲਿਟੀ ਨੂੰ, ਤਾਂ ਫੈਕਟਸ ਦੇਖੋ ਭਾਈ, ਜੋ ਜੋ ਹੋਇਆ ਜਿੱਦਾਂ ਜਿੱਦਾਂ ਹੋਇਆ, ਤੇ ਉਹਨੇ ਐਕਸੈਪਟ ਕਰੋ, ਐਕਸੈਪਟ ਹੀ ਹੁੰਦਾ, ਹੋਰ ਕੀ ਹੁੰਦਾ। ਤੇ ਹੁਣ ਗਰਮੀ ਖਾਸੀ ਹੋ ਗਈ ਹੋਈ ਹੈ, ਹੋ ਜਾਂਦੀ ਹੈ ਸ਼ਾਮ ਟਾਈਮ। ਮੈਨੂੰ ਲੱਗਦਾ ਮੈਨੂੰ ਬਾਹਰ ਬਣਾ ਲੈਣੀ ਚਾਹੀਦੀ ਹੈ। ਪੱਖਾ ਮੈਂ ਤਾਂ ਨਹੀਂ ਲਾਉਂਦਾ ਕਿਉਂਕਿ ਆਵਾਜ਼ ਆਉਂਦੀ ਹੈ ਵਿੱਚ, ਤੇ ਮੈਨੂੰ ਦਿਨੇ ਦਿਨੇ ਬਾਹਰ ਕਿਤੇ ਛੱਤ 'ਤੇ ਕਿਤੇ ਛਾਵਾਂ 'ਚ ਬਣਾ ਲੈਣੀ ਚਾਹੀਦੀ ਹੋਣੀ ਵੀਡੀਓ, ਤਾਂ ਬੈਟਰ ਰਹੇਗਾ ਸਗੋਂ। ਅਦਰਵਾਈਜ਼ ਔਖਾ, ਕਿਉਂਕਿ ਦਿਨ ਪਹਿਲਾਂ ਪਹਿਲਾਂ ਤਾਂ ਦਿਨ ਦੇ ਵਿੱਚ ਵਿੱਚ ਬਣ ਜਾਂਦੀ ਹੁੰਦੀ, ਤੇ ਹੁਣ ਉਹੀ ਰਾਤ ਦਾ ਟਾਈਮ ਆ, 10 ਵਜੇ ਹੋਏ ਆ ਰਾਤ ਦੇ। ਹੋਰ ਜਾਂ ਤਾਂ ਮੇਰੇ ਕੋਲ ਇੱਦਾਂ ਹੁੰਦਾ ਕਿ ਸ਼ੁਰੂ 'ਚ ਗੱਲਾਂ ਹੁੰਦੀਆਂ, ਬਾਅਦ 'ਚ ਟੋਪਿਕ ਸ਼ੁਰੂ ਹੁੰਦਾ ਹੈ। ਅੱਜ ਸ਼ੁਰੂ ਹੀ ਟੋਪਿਕ ਸ਼ੁਰੂ ਹੋ ਗਿਆ, ਹੁਣ ਗੱਲਾਂ ਬਾਅਦ 'ਚ। ਗੱਲਾਂ ਕਿਆ ਹੈ, ਗੱਲਾਂ ਗੱਲਾਂ ਗੱਲਾਂ। ਪਾਣੀ ਪੀ ਲਈਏ ਪਹਿਲਾਂ। ਕਰੋ ਚੀਜ਼ਾਂ ਕਰੋ, ਜੋ ਹੁੰਦਾ ਪੁੱਠੇ ਪੰਗੇ ਲਏ ਹੁੰਦੇ ਲੈ ਲਓ। ਮਤਲਬ ਇਨ ਦਾ ਸੈਂਸ ਕਿ ਗੋ ਫॉर it. ਮੈਂ ਬਸ ਇੱਕ ਵਾਰ ਫਿਰ ਰਿਮਾਈਂਡ ਕਰਵਾ ਦੇਵਾਂ ਕਿ ਇਹ ਗੱਲਾਂ ਮੈਂ ਖੁਦ ਨਾਲ ਹੀ ਕਰ ਰਿਹਾ ਹੁੰਦਾ ਹੈ, ਆਡੀਅੰਸ ਲੋ ਤਾਂ ਕਨਵੇ ਕਰਨ ਦਾ ਮੈਂ ਸਿਰਫ ਇੱਕ ਤਰੀਕਾ ਵੀ ਇਹ ਮੈਂ ਹਲੇ ਖੁਦ ਨਾਲ ਹੀ ਦਿਮਾਗ 'ਚ ਚੱਲ ਰਹੀਆਂ ਹੁੰਦੀਆਂ ਗੱਲਾਂ ਜੋ ਮੈਂ ਕਰਦਾ ਕਿ ਹਾਂ ਕਿ ਕੌਨਫੀਡੈਂਸ ਤਾਂ ਹੋਣਾ ਚਾਹੀਦਾ। ਹੁਣ ਮੈਨੂੰ ਲੱਗਦਾ ਹੁੰਦਾ ਵੀ ਹਾਂ ਵੀ ਕਿ ਆ ਮੇਰੇ 'ਤੇ ਇਹ ਚੀਜ਼ ਹੋ ਜਾਊਗੀ। ਹੁਣ ਤਾਂ ਕਈ ਚੀਜ਼ਾਂ ਇੱਦਾਂ ਦੀਆਂ ਹੋਈਆਂ ਏ, ਮਤਲਬ ਹਾਲੇ ਤਾਂ ਥੋੜ੍ਹੀ ਉਹਦੀ ਹਿਸਾਬ ਕਿਤਾਬ ਆਇਆ ਚੀਜ਼ਾਂ, ਬਟ ਫਿਰ ਵੀ ਜੋ ਕੁਛ ਵੀ ਹੋਇਆ ਮੈਨੂੰ ਲੱਗਦਾ ਹੁੰਦਾ ਤਾਂ ਪਹਿਲਾਂ ਵੀ ਯਾਰ ਮੈਂ ਕਰ ਲੂੰਗਾ ਇਹ ਮੇਰੇ ਤੋਂ। ਅਤੇ ਕਈ ਚੀਜ਼ਾਂ ਮੈਂ ਛੱਡੀਆਂ ਇੱਦਾਂ ਹੀ, ਜਿੱਦਾਂ IIT JEE ਦਾ ਪੇਪਰ ਆ, ਉਹ ਮੈਂ ਭਰਿਆ ਹੀ ਨਹੀਂ, NDA ਵਾਸਤੇ ਮੈਂ ਟਰਾਈ ਨਹੀਂ ਕਰਿਆ, ਕਿਉਂਕਿ ਅੰਦਰ ਸੱਚ ਦੱਸਾਂ ਤਾਂ ਅੰਦਰ ਡਰ ਜਾਂਦਾ ਵੀ ਮੇਰੇ 'ਤੇ ਨਹੀਂ ਹੋਣਾ। ਹਾਲਾਂਕਿ ਮੇਰੀ ਸਟੱਡੀ ਬੇਸਿਸ 'ਤੇ ਪਲੱਸ 2 'ਚ ਵਧੀਆ ਮਾਰਕਸ ਆਏ ਸੀਗੇ ਬਹੁਤ, ਅਤੇ 10th plus 2 ਵਧੀਆ ਰਹੀ ਤੀ, ਬਟ ਉਹ ਕੌਨਫੀਡੈਂਸ ਨਹੀਂ ਤਾਂ ਹੈਗਾ ਅੰਦਰ, ਉਹ ਉਤਸ਼ਾਹ ਜਿਹਾ ਹੈ। ਬਾਕੀ ਸਭ ਕਹਿੰਦੇ ਤੇ, ਬਟ ਮੈਨੂੰ ਨਹੀਂ ਤਾਂ ਲੱਗਦਾ, ਪਤਾ ਨਹੀਂ ਕਿਉਂ। ਹੋਰ ਚੀਜ਼ਾਂ 'ਚ ਵੀ ਜੋ ਹੁਣ ਤੱਕ ਹੋਈਆਂ ਛੋਟੀ ਮੋਟੀ ਉਹ ਵੀ ਹੋਈਆਂ ਚੀਜ਼ਾਂ, ਪਰ ਹੁਣ ਮੈਨੂੰ ਲੱਗਦਾ ਵੀ ਆਹੀ ਟਾਈਮ ਆ, ਅਤੇ ਟਾਈਮ ਹੱਥ 'ਚੋਂ ਲੰਘ ਗਿਆ, ਮੁੜ ਕੇ ਆਉਣਾ ਨਹੀਂ। ਅਤੇ ਜੇ ਲੱਗਦਾ ਹੈ ਕੁਛ ਵੀ ਹਾਂ ਕੁਛ ਕਰਿਆ ਜਾ ਸਕਦਾ ਹੈ, ਉੱਥੇ ਡਾਊਟ ਆ, ਤਾਂ ਟਰਾਈ ਕਰਨ 'ਚ ਕੀ ਜਾਂਦਾ। ਮਤਲਬ ਬਸ ਇੱਕ ਹਾਮੀ ਜਿਹੀ ਤਾਂ ਭਰਨੀ ਥੋੜ੍ਹੀ ਜਿਹੀ, ਇੱਕ ਸਟੈਪ ਹੀ ਤਾਂ ਲੈਣਾ ਹੈ, ਲੈ ਕੇ ਦੇਖ ਲਾ, ਕੁਛ ਨਹੀਂ ਹੁੰਦਾ, ਹਾਰ ਗਿਆ ਕੁਛ ਨਹੀਂ, ਕੁਛ ਸਿੱਖ ਹੀ ਜਾਊਂਗਾ, ਹਲੇ ਹੈਗਾ ਟਾਈਮ, ਬਾਅਦ ਚ ਮਿਲਣਾ ਨਹੀਂ ਹੈਗਾ। ਮਤਲਬ ਜੇ ਕੁਛ ਕਰਨਾ ਹੈ ਤਾਂ ਅੱਗੇ ਵੀ ਸਟੈਪ ਲੈਣਾ ਹੀ ਪੈਣਾ ਹੈ। ਜੇ ਕਿਸੇ ਡਾਇਰੈਕਸ਼ਨ 'ਚ ਜਾਣਾ, ਕੁਛ ਨਵਾਂ ਐਕਸਪੀਰੀਅੰਸ ਕਰਨਾ ਹੈ। ਡਾਊਟ ਤਾਂ ਹੈਗਾ, ਸੈਲਫ ਡਾਊਟ ਹੈ, ਕਾਫੀ ਹੈ, ਪਰ ਉਹਨੂੰ ਓਵਰਕਮ ਵੀ ਮੈਨੂੰ ਹੀ ਕਰਨਾ ਪੈਣਾ, ਨਹੀਂ ਤਾਂ ਗੱਲ ਨਹੀਂ ਬਣਨੀ। ਬਾਹਰਲੇ ਤਾਂ ਬਹੁਤ ਕੁਝ ਕਹਿੰਦੇ ਆ, ਮੈਨੂੰ ਪਤਾ ਨਾ ਮੇਰੇ ਅੰਦਰ ਕੀ ਚੱਲ ਰਿਹਾ ਹੈ, ਕੀ ਕਮੀ ਹੈ, ਕੀ ਨਹੀਂ ਹੈ। ਤੇ ਖੁਦ ਨੂੰ ਥੋੜ੍ਹਾ ਜਿਹਾ ਜਾਣਨਾ ਵੀ, ਮਤਲਬ ਹਾਂ ਵੀ ਮੈਂ ਕਿੱਧਰਲੇ ਪਾਸੇ ਨੂੰ ਚੰਗਾ ਹੈ, ਕੀ ਨਹੀਂ ਕਰਨਾ, ਅੱਗੇ ਅੱਗੇ ਤਾਂ ਉਹੀ ਦੇਖਣਾ ਪੈਣਾ ਨਾ ਕਿ ਕਿਸ ਪਾਸੇ ਨੂੰ ਮੈਂ ਜਾ ਸਕਦਾ, ਕਿਸ ਪਾਸੇ ਨੂੰ ਨਹੀਂ। Self analysis. ਚਲੋ ਦੇਖਦੇ ਕੀ ਬਣਦਾ। ਠੀਕ ਹੈ ਜੀ, ਅੱਜ ਵਾਸਤੇ ਇੰਨਾ ਹੀ। ਸੀਗੀ 20 ਅਪ੍ਰੈਲ 2024, ਦਿਨ ਸ਼ਨੀਵਾਰ।